ਇੱਕ ਅਮਿਤ अरोड़ा ਇੱਕ ਉਥੇ ਮੰਡਿਆ ਜਿਹੜਾ ਇਹੇ ਚਵਲਿਆ ਹੋਰ ਇੱਕ ਬੂਟਾ ਚੋਰ ਅਸੀਂ ਪਹਿਲਾਂ ਵੀ ਪਾਈ ਸੀ ਬੂਟੇ ਚੋਰ ਨੂੰ ਕਹਿਣਾ ਚਾਹੁੰਦੇ ਆ ਵੀ 4 ਲੱਖ ਫੋਲੋਅਰ ਸੀ ਉਹਦਾ ਤੇ ਤੂੰ ਜਾਂਦਾ ਬਾਪ ਬਣਿਆ ਸੀ ਉਹਦਾ ਲੱਕੜਾਂ ਲੈ ਕੇ ਤਾਂ ਜਾਂਦਾ ਕੋਈ ਕਹਿੰਦਾ ਸਾਡੀ ਵੀਡੀਓ ਨਾ ਦੇਖਿਓ ਸਾਡੇ ਤੋਂ ਗਾਲਾਂ ਨਿਕਲ ਜਾਂਦੀਆਂ ਕਿਵੇਂ ਨਿਕਲ ਜਾਂਦੀਆਂ ਹੁਣ ਖਾਲਸਾ ਤਿਆਰ ਹੋ ਗਿਆ ਭਾਈ ਖਾਲਸਾ ਨੌ ਪਰ ਨੌ ਆ ਜਾਗ ਚੁੱਕਿਆ ਕਿਉਂਕਿ ਪਹਿਲਾਂ ਕਿਸੇ ਦਾ ਆਵਾਜ਼ ਨਹੀਂ ਹੋਣਦੀ ਸੀ ਕਿ ਤੋ ਤੱਕ ਹੁਣ ਮੀਡੀਆ ਜੋਗਾ ਹੁਣ ਸਾਰਿਆਂ ਨੂੰ ਪਤਾ ਜਿਹੜਾ ਗਲਤੀ ਕਰੂਗਾ ਟੰਬਾ ਉਹਦੇ ਤੇ ਬਰੂਗਾ ਬਰੂਗਾ ਇਹਨਾਂ ਨੇ ਮੂਸੇ ਵਾਲਾ ਮਰਵਾਇਆ ਉਹ ਜੋਧਾ ਜਿਹਦੀ ਇੱਕ ਆਵਾਜ਼ ਨਾਲ 178 ਦੇਸ਼ਾਂ ਦੇ ਵਿੱਚ ਸਰਚ ਵੱਜੀ ਆ ਵੀ ਬਲਵਿੰਦਰ ਜਟਾਣਾ ਕੌਣ ਸੀ ਇਹ ਜਿਹੜੀ ਲਚਰਤਾ ਬਣਾਉਂਦੇ ਆ ਜਿਹੜੇ ਗੰਦ ਪਾਉਂਦੇ ਆ ਉਹਨਾਂ ਨੂੰ ਇਹ ਸ਼ਹਿਦ ਦਿੰਦੇ ਆ ਠੀਕ ਹੈ ਇਹ ਬੀਬੀ ਨੂੰ ਵੀ ਸ਼ਹਿਦ ਦਿੱਤੀ ਹੋਈ ਸੀ ਜਿਵੇਂ ਬੂਟਾ ਚੋਰਾ ਉਹਨੂੰ ਵੀ ਸ਼ਹਿਦ ਦਿੱਤੀ ਹੋਈ ਆ ਤਾਨੂੰ ਦੁੱਖ ਆ 84 ਦੌਰ ਦਾ ਜਦੋਂ ਦੌਰ ਸਾਡੇ ਪੰਜਾਬ ਦੇ ਵਿੱਚ ਵਰਤਿਆ ਉਦੋਂ ਜੇ ਤਾਂ ਪੁਲਿਸ ਵਾਲੇ ਮਰੇ ਉਹ ਵੀ ਸਾਡੇ ਭਾਈ ਜਿਨ੍ਹਾਂ ਨੇ ਗਦਾਰੀਆਂ ਕੀਤੀਆਂ ਪੱਗਾਂ ਵਾਲੇ ਦਾੜ੍ਹੀਆਂ ਰੱਖ ਕੇ ਉਹ ਵੀ ਸਾਡੇ ਭਾਈ ਤੇ ਭਗਵੰਤ ਮਾਨ ਨੂੰ ਬੇਨਤੀ ਕਰਦੇ ਆ ਵੀ ਤੂੰ ਇਹਨਾਂ ਨੂੰ ਨੱਥ ਪਾ ਇਹ ਜਿਹੜੇ ਲਚਰਤਾ ਫੇਰਦੇ ਆ ਫੇਸਬੁੱਕ ਤੇ ਜਾਂ ਕਿ ਮੀਡੀਆ ਤੇ ਜਿੰਨੇ ਵੀ ਆਉਂਦੇ ਆ ਇਹਨਾਂ ਨੂੰ ਨੱਥ ਪਾਈ ਜਾਵੇ ਨਹੀਂ ਤਾਂ ਫਿਰ ਖਾਲਸੇ ਨੱਥ ਪਾਉਣਗੇ ਤੇ ਸਟੂਲੇ ਅੱਜ ਅੰਮ੍ਰਿਤਸਰ ਚ ਤੇ ਇੱਧਰ ਉੱਧਰ ਕੋਈ ਤਾੜੀਆਂ ਮਾਰਦਾ ਫਿਰਦਾ ਖੁਸਰੇ ਹਣਾ ਜੀ ਦਾ ਆ ਪਹਿਲਾ ਸਿਆਣੇ ਲਾਂਭਾ ਮਾਰਦੇ ਸੀ ਕਹਿੰਦੇ ਜਿਹੜਾ ਪਿਓ ਪੁੱਤ ਆਪਦੇ ਦਾਦੇ ਪਿਓ ਤੇ ਨਹੀਂ ਜਾਂਦਾ ਉਹ ਹੁੰਦਾ ਨਹੀਂ ਬੀਤੇ ਦਿਨੀ ਕੰਚਨ ਕੁਮਾਰੀ ਦਾ ਕਤਲ ਹੋ ਜਾਂਦਾ ਉਸ ਤੋਂ ਬਾਅਦ ਕਤਲ ਕਾਦਾ ਹੋ ਜਾਂਦਾ ਹਰ ਇੱਕ ਅਕਾਊਂਟ ਤੋਂ ਚਾਹੇ ਉਹ ਇੰਸਟਾਗ੍ਰਾਮ ਦਾ ਚਾਹੇ ਫੇਸਬੁੱਕ ਦਾ ਕਹਿ ਸਕਦੇ ਆ ਕਿ ਹਰ ਕੋਈ ਕ੍ਰिएਟਰ ਬਣਿਆ ਹੋਇਆ ਇੱਕ ਤੋਂ ਬਾਅਦ ਇੱਕ ਸਟੋਰੀਆਂ ਆ ਰਹੀਆਂ ਇੱਕ ਤੋਂ ਬਾਅਦ ਇੱਕ ਰੀਲਾਂ ਪੈ ਰਹੀਆਂ ਜਿਹਦੇ ਵਿੱਚ ਕੁਝ ਕੁ ਲੋਕ ਅਮਰਤਪਾਲ ਸਿੰਘ ਮਹਿਰੋਂ ਦੇ ਹੱਕ ਦੇ ਵਿੱਚ ਖੜੇ ਨੇ ਤੇ ਕੁਝ ਜਿਹੜਾ ਐਨੇ ਦੇ ਵੀ ਲੋਕ ਨੇ ਜਿਹੜੇ ਕਮਲਕੌਰ ਦੇ ਕਤਲ ਨੂੰ ਜਿਹੜਾ ਗਲਤ ਸਾਬਤ ਕਰ ਰਹੇ ਨੇ ਉਸ ਨੂੰ ਗਲਤ ਕਹਿ ਰਹੇ ਨੇ ਇਹਦੇ ਨਾਲ ਹੀ ਅੱਜ ਅਸੀਂ ਹਜਰਾਵਾ ਖੁਰਦ ਦੇ ਵਿੱਚ ਖੜੇ ਆ ਜਿੱਥੇ ਬਾਬਾ ਗੋਰਾ ਸਿੰਘ ਖਾਲਸਾ ਸਾਡੇ ਨਾਲ ਨਹੀਂ ਉਹਨਾਂ ਨਾਲ ਇੱਕ ਵਾਰ ਗੱਲਬਾਤ ਕਰਾਂਗੇ ਗੱਲਬਾਤ ਦਾ ਵਿਸ਼ਾ ਜਿਹੜਾ ਹੈ ਉਹੀ ਰਹੂਗਾ ਪਹਿਲਾਂ ਤਾਂ ਖਾਲਸਾ ਹੀ ਵੈਗ ਖਾਲਸਾ ਵੈਗ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ ਬੀਤੀ ਦਿਨ ਜਿਹੜਾ ਕਤਲ ਹੋਇਆ ਕਤਲ ਤੋਂ ਬਾਅਦ ਹਰ ਇੱਕ ਬੰਦਾ ਜਿਹੜਾ ਹੈ ਚਾਹੇ ਕੋਈ ਵੀ ਕਹਦੀ ਹੈ ਸੋਸ਼ਲ ਮੀਡੀਆ ਦੇ ਨਾਲ ਅਟੈਚ ਆ ਚਾਹੇ ਨਹੀਂ ਇਹ ਖੁੰਡ ਚਰਚਾ ਬਣੀ ਹੋਈ ਹੈ ਕੁਝ ਲੋਕ ਅਮਰਤਪਾਲ ਮਹਿਰੋਂ ਨੂੰ ਗਲਤ ਦੱਸ ਰਹੇ ਆ ਕੁਝ ਉਹਨੂੰ ਸਹੀ ਦੱਸ ਰਿਹਾ ਤੁਹਾਡਾ ਦੇਰ ਵਾਰ ਕਹਿਣਾ ਕੀ ਮੈਂ ਸਾਧ ਸੰਗਤ ਦੇ ਅੱਗੇ ਬੇਨਤੀ ਕਰਨਾ ਚਾਹੁੰਦਾ ਜਿੰਨੇ ਵੀ ਅੱਜ ਕੱਲ ਪੜ੍ਹੇ ਲਿਖੇ ਆ ਜਿਹੜਾ ਜੋਗਿਆ ਜਾਂ ਜਿਹੜੇ ਬਜ਼ੁਰਗ ਪ੍ਰਾਣੇ ਆ ਸਾਡੇ ਜਾਂ ਮਾਤਾ ਪਿਤਾ ਜਿਨ੍ਹਾਂ ਦੇ ਪਰਿਵਾਰ ਦੇ ਵਿੱਚ ਕਲਚਰ ਚੱਲਦਾ ਹੈ ਜਿਵੇਂ ਪੁਰਾਣੇ ਸਮੇਂ ਤੋਂ ਅਸੀਂ ਪਹਿਲਾਂ ਬੈੰਦੇ ਹੁੰਦੇ ਸੀ ਸਾਰੇ ਟੀਵੀ ਲਾ ਕੇ ਸਾਰਾ ਪਰਿਵਾਰ ਬੈਠਾ ਹੁੰਦਾ ਸੀ ਹੁਣ ਉਹੋ ਜਿਹੀਆਂ ਚ ਪਹਿਲਾਂ ਤਾਂ ਕਹਿੰਦੇ ਸੀ ਇੱਕ ਅਮਲੀਆ ਹੁਣ ਤਾਂ ਸਾਰਾ ਪਰਿਵਾਰ ਹੀ ਅਮਲੀਆ ਕਿਉਂ ਅਮਲੀ ਪਾਤਾ ਇਹ ਸਾਰੇ ਨੈਟਾ 8800 ਦਾ ਨੈਟ ਦੀ ਚਾਰਜ ਹੁੰਦਾ ਆਪੋ ਆਪਣੇ ਲੈ ਕੇ ਮੋਬਾਈਲ ਅੱਡੇ ਦੇ ਕਮਰੇ ਚ ਵੜ ਜਾਂਦੇ ਨੇ ਇੱਕ ਘੰਟੇ ਚ ਮਰਨ ਜੰਮਣ ਖਤਮਿਆ ਸਾਡਾ ਵੱਡਾ ਟਾਈਮ ਨਹੀਂ ਹੈਗਾ ਮੈਂ ਇਹ ਲੰਮੇ ਸਮੇਂ ਤੋਂ ਜੂਝਦੇ ਤੁਰੇ ਆ ਰਹੇ ਹਾਂ ਚਲੋ ਅਸੀਂ ਵੀ ਪਹਿਲਾਂ ਪਲੀਤ ਹੁੰਦੇ ਸੀ ਲੋਕ ਸਾਨੂੰ ਕਹਿੰਦੇ ਆ ਹੁਣ ਇਹ ਸਾਨੂੰ ਮਤਾਂ ਦਿੰਦੇ ਆ ਸਾਡੀ ਪਰਮੇਸ਼ਰ ਨੇ ਬਾਹ ਫੜੀ ਆ ਤੇ ਅਸੀਂ ਚਲੋ ਉਹਨਾਂ ਦੇ ਨਾਲ ਜੁੜ ਕੇ ਮਹਾਰਾਜ ਨੇ ਕਿਰਪਾ ਕੀਤੀ ਆ ਸੇਵਾ ਕੀਤੀ ਆ ਪੰਥ ਦੇ ਨਾਲ ਲੜ ਕੇ ਹਨਾ ਤੇ ਉਹ ਅੱਜ ਪੰਥ ਦਾ ਚੱਕਰ ਇਹ ਆ ਜਿਹੜੇ ਬੰਦੇ ਚਵਲ ਚੋਲਿਆਂ ਚ ਵੀ ਹੈਗੇ ਆ ਉਦਾਂ ਵੀ ਹੈਗੇ ਆ ਜਿਹੜੇ ਬੰਦਿਆਂ ਨੇ ਸਾਧੂਆਂ ਦੇ ਭੇਖ ਪਾਏ ਹੋਇਆ ਉਹਨਾਂ ਨੇ ਵੀ ਹੋਰ ਜਿਹੜਾ ਇਹ ਲਚਰਤਾ ਫਿਰਿਆ ਕੋਈ ਕਹਿੰਦਾ ਸਾਡੀ ਵੀਡੀਓ ਨਾ ਦੇਖਿਓ ਸਾਡੇ ਤੋਂ ਗਾਲਾਂ ਨਿਕਲ ਜਾਂਦੀਆਂ ਕਿਵੇਂ ਨਿਕਲ ਜਾਂਦੀਆਂ ਹੁਣ ਖਾਲਸਾ ਤਿਆਰ ਹੋ ਗਿਆ ਭਾਈ ਖਾਲਸਾ ਨੌ ਪਰ ਨੌ ਆ ਜਾਗ ਚੁੱਕਿਆ ਕਿਉਂਕਿ ਪਹਿਲਾਂ ਕਿਸੇ ਦਾ ਆਵਾਜ਼ ਨਹੀਂ ਆਉਂਦੀ ਸੀ ਕਿਤੋਂ ਤੱਕ ਹੁਣ ਮੀਡੀਆ ਜੋਗਾ ਹੁਣ ਸਾਰਿਆਂ ਨੂੰ ਪਤਾ ਜਿਹੜਾ ਗਲਤੀ ਕਰੂਗਾ ਟੰਬਾ ਉਹਦੇ ਤੇ ਬਰੂਗਾ ਬਰੂਗਾ ਠੀਕ ਹੈ ਲੋਕ ਹੁਣ ਮੰਨ ਲਓ ਉਹਨਾਂ ਤੇ ਟਿੱਪਣੀਆਂ ਕਰਦੇ ਆ ਵੀ ਔਰਤ ਨੂੰ ਮਾਰਤਾ ਜੀ ਖਾਰਸਾ ਕਿਸੇ ਤੇ ਬਾਹਰ ਨਹੀਂ ਕਰਦਾ ਐ ਨਹੀਂ ਕਰਦਾ ਇਹ ਔਰਤ ਕਾਦੀ ਆ ਭਾਈ ਸੋਡੀਆਂ ਅੱਜ 3-3 ਸਾਲ ਦੀਆਂ ਬੱਚੀਆਂ ਦੇ ਨਾਲ ਰੇਪ ਹੋ ਰਿਆ ਬੱਚਿਆਂ ਦੇ ਨਾਲ ਰੇਪ ਹੋ ਰਿਆ ਛੋਟੇ-ਛੋਟਿਆਂ ਦੇ ਨਾਲ ਤੁਹਾਡੇ 'ਚ ਮੈਨੂੰ ਦੱਸੋ ਤਾਂ ਸੀ ਸੇਫ ਕਿਹੜੇ ਬੰਨੇ ਹੋ ਤੁਸੀਂ ਇੱਕ ਗੰਦ ਨੂੰ ਪ੍ਰਮੋਟ ਕਰਨਾ ਤੁਸੀਂ ਵੇਖਦੇ ਹੋ ਕਿ ਲੁਧਿਆਣੇ ਦਾ ਗੰਜਾ ਜ ਆ ਉਹ ਕਹਿੰਦਾ ਜੀ ਸਾਡੀ ਧੀ ਪੰਜਾਬ ਓਏ ਚਵੜਾ ਤੈਨੂੰ ਅਸੀਂ ਕਹਿਣਾ ਚਾਹੁੰਦੇ ਆ ਚਵੜਾ ਧੀ ਤੇਰੀ ਹੋਗੀ ਜੇ ਧੀ ਹੁੰਦੀ ਸਸਕਾਰ ਤੇ ਪਹੁੰਚਦਾ ਨਾ ਠੀਕ ਹੈ ਇੱਕ ਅਮਿਤ अरोੜਾ ਇੱਕ ਉਥੇ ਮੰਡਿਆ ਜਿਹੜਾ ਇਹੇ ਚਵਲਿਆ ਹੋਰ ਇੱਕ ਬੂਟਾ ਚੋਰ ਅਸੀਂ ਪਹਿਲਾਂ ਵੀ ਪਾਈ ਸੀ ਬੂਟੇ ਚੋਰ ਨੂੰ ਕਹਿਣਾ ਚਾਹੁੰਦੇ ਆ ਵੀ 4 ਲੱਖ ਫੋਲੋਅਰ ਸੀ ਉਹਦਾ ਤੇ ਤੂੰ ਜਾਂਦਾ ਬਾਪ ਬਣਿਆ ਸੀ ਉਹਦਾ ਲੱਕੜਾਂ ਲੈ ਕੇ ਤਾਂ ਜਾਂਦਾ ਆਪਦੀ ਧੀ ਨੂੰ ਜਾ ਕੇ ਕੰਧਾ ਤੇ ਦਿੰਦਾ ਉਹਨੂੰ ਕਹਿਣਾ ਚਾਹੁੰਦੇ ਆ ਵੀ ਜਿਹੜੇ ਰਾਏ ਧੀ ਗਈ ਆ ਉਸੇ ਰਾਏ ਤੂੰ ਜਾਵੇਂਗਾ ਹਰ ਇੱਕ ਬਾਣੇ ਵਾਲਾ ਅਮਰਤ ਪਾਲਿਆ ਜੇ ਤੁਸੀਂ ਸੋਚੋਗੇ ਵੀ ਅਮਰਤ ਪਾਲ ਇੱਕ ਡਵਾਈ ਨੂੰ ਚਲਾ ਗਿਆ ਕਢਵਈਆਂ ਇੱਥੇ ਆ ਗਿਆ ਉਹਨੂੰ ਜੇਲ੍ਹ 'ਚ ਬੰਦ ਕਰਤਾ ਅੱਜ ਜਿਹਨੇ ਨੌਜਵਾਨਾਂ ਨੇ ਬਾਣੇ ਪਾਏ ਉਹ ਹਰੇਕ ਅਮਰਤ ਪਾਲਿਆ ਪਰ ਉਹ ਬੂਟਾ ਤਾਂ ਇਹ ਹੀ ਕਹਿ ਰਿਹਾ ਹੈ ਕਿ ਜਦੋਂ ਲੱਖੇ ਬਾਬੇ ਨਾਲ ਰੌਲਾ ਪਿਆ ਉਦੋਂ ਅਬਰਤਪਾਲ ਮਹਿਰੋ ਨੇ ਫਿਰ ਸਰਕਾਰ ਦਾ ਜਾਂ ਕਹਿ ਸਕਦੇ ਆ ਪ੍ਰਸ਼ਾਸਨ ਦਾ ਫਿਰ ਹੱਥ ਕਿਉਂ ਥਾਮਿਆ ਸੀ ਵੀਰ ਜੀ ਗੱਲ ਸੁਣੋ ਮੇਰੀ ਸਾਨੂੰ ਪਤਾ ਹੈ ਵੀ ਜਿਹੜੀ ਇਹ ਸਰਕਾਰ ਹੈ ਜਾਂ ਕੋਈ ਕਿਦਾ ਵੀ ਗਲਤੋਂ ਕਿਤੇ ਤਾਂ ਜਾ ਕੇ ਖੜੂਗਾ ਖੜਨਾ ਤਾਂ ਪਊਗਾ ਸਾਨੂੰ ਕਿਹਦੇ ਕੋਲੇ ਜਾਵਾਂਗੇ ਅਸੀਂ ਨਾ ਪੀਲਾ ਨਾ ਦੇਈਲਾ ਕੋਈ ੱੱਕੇ ਤੇ ੱੱਕਾ ਇੱਕ ਗਰੀਬ ਬੰਦਾ ਉਹਦੇ ਨਾਲ ੱੱਕਾ ਜੇ ਕੋਈ ਕਿਸੇ ਤੁਹਾਨੂੰ ਪਤਾ ਹੀ ਅੱਜਕੱਲ ਕਿੰਨੇ ਆਸੀ ਜਿੰਨੇ ਵੀ ਨਸ਼ੇ ਫੜਾਏ ਛੜਾਏ ਕੀ ਗੱਲ ਆਸੀਂ ਨਾਲੀਆਂ 'ਚ ਡਿੱਗਦੇ ਰਹਿੰਦੇ ਨਸ਼ੇ ਖਾ ਕੇ ਨਾਲੀਆਂ ਚ ਪਲੀਤ ਹੋਏ ਰਹਿੰਦੇ ਅਸੀਂ ਠੀਕ ਹੈ ਇਹ ਸਾਨੂੰ ਉਧਰੋਂ ਤੋੜਨਾ ਚਾਹੁੰਦੇ ਆ ਅਸੀਂ ਭਗਵੰਤ ਮਾਨ ਨੂੰ ਬੇਨਤੀ ਕਰਦੇ ਆ ਵੀ ਤੂੰ ਇਹਨਾਂ ਨੂੰ ਨੱਥ ਪਾ ਇਹ ਜਿਹੜੇ ਲਚਰਤਾ ਫੇਰਦੇ ਆ ਫੇਸਬੁੱਕ ਤੇ ਜਾਂ ਕਿ ਮੀਡੀਆ ਤੇ ਜਿੰਨੇ ਵੀ ਆਉਂਦੇ ਆ ਇਹਨਾਂ ਨੂੰ ਨੱਥ ਪਾਈ ਜਾਵੇ ਨਹੀਂ ਤਾਂ ਫਿਰ ਖਾਲਸੇ ਨੱਥ ਪਾਉਣਗੇ ਖਾਲਸਿਆਂ ਨੇ ਹੁਣ ਇੱਕੋ ਪਰਨ ਕਰ ਲਿਆ ਜਿਹੜਾ ਸਾਡੇ ਧੱਕੇ ਚੜ ਗਿਆ ਅਸੀਂ ਠੋਕਾਂਗੇ ਇਹਨਾਂ ਨੂੰ ਜੇ ਅਸੀਂ ਇਹਨਾਂ ਦੇ ਧੱਕੇ ਚੜਦੇ ਸੰਭੋਕ ਦਨ ਅਸੀਂ ਪਰਿਵਾਰਾ ਸਾਡਾ ਪਰਿਵਾਰ ਤਾਂ ਐ ਨਹੀਂ ਸਾਡੀਆਂ ਦਾ ਘੋੜਿਆਂ ਤੇ ਕਾਠੀਆਂ ਆ ਅਸੀਂ ਤੇ ਵੀਰ ਜੀ ਜਿੰਨੀ ਫੌਜ ਆ ਸਾਡੀ ਘੋੜਿਆਂ ਤੇ ਕਾਠੀਆਂ ਸਾਡੀਆਂ ਸਾਡਾ ਅਸੀਂ ਉਹਦੇ ਪਿੱਛੇ ਜੇ ਸਾਨੂੰ ਆਪਣੀਆਂ ਕੁਰਬਾਨੀਆਂ ਵੀ ਦੇਣੀਆਂ ਪਈਆਂ ਤਾਂ ਅਸੀਂ ਬੂੰਦਾ ਬੂੰਦਾ ਕਰਕੇ ਉੱਡਾਂਗੇ ਅਸੀਂ ਕਿ ਪਿੱਛੇ ਪੈਰ ਨਹੀਂ ਹਟਾਵਾਂਗੇ ਤਿਕਾਰੇ ਕਿ ਜਾਵੇ ਨਾਲ ਜਾਵੇ ਜੀ ਸਿੰਘਾਂ ਨੂੰ ਪਾਵੇ ਨਾਲ ਜਾਵੇ ਹੋ ਜੀ ਆਰਾਏ ਖਾਲਸਾ ਜੀ ਇਹ ਹਰ ਵਾਰ ਕਿਤੇ ਨਹੀਂ ਆਪਾਂ ਕੋਈ ਇੰਟਰਵਿਊ ਚੱਲਦੀ ਆ ਜਾਂ ਹਰ ਇੱਕ ਸਿੰਘ ਦਾ ਵੀ ਇਹੀ ਕਿਨਾਰਾ ਹੁੰਦਾ ਕਿ ਅਸੀਂ ਨੇਹਾ ਤੇ ਰਿਵਾਰਨਿੰਗ ਕਰਦੀ ਅਸੀਂ ਜਨਾਨੀ ਤੇ ਵਾਰਨ ਕਰਦੇ ਪਰ ਉਹ ਕੀ ਐਵੇਂ ਦਾ ਭਾਣਾ ਮਰ ਤਿਆ ਜਿਹੜਾ ਅੰਮ੍ਰਿਤਪਾਲ ਮਹਿਰੋਂ ਤੇ ਦੋ ਸਿੰਘ ਨੇ ਜਿਹੜੇ ਉਹਨਾਂ ਨੂੰ ਕੱਲੀ ਨੂੰ ਘੇਰ ਕੇ ਉਹਨੂੰ ਗਲ ਘੁੱਟ ਕੇ ਮਾਰਨਾ ਪਿਆ ਉਹ ਭਾਈ ਸੈਂਬਲੀ ਚ ਜਦੋਂ ਬੰਬ ਮਾਰਿਆ ਭਗਤ ਸਿੰਘ ਉਹ ਤੋਂ ਤੁਸੀਂ ਦੇਖਿਆ ਤਾਂ ਕਿੱਡਾ ਜੂੜਾ ਸੀ ਪਹਿਲਾਂ ਉਹਨੇ ਵੀ ਕੇਸ ਕਤਲ ਕਰਾਉਣੇ ਪਏ ਹਾਂ ਠੀਕ ਆ ਜੇ ਜੋਧੇ ਸੀ ਸਾਡੇ ਦੋ ਸੁੱਖਾ ਜਿੰਦਾ ਉਹਨਾਂ ਨੇ ਵੀ ਆਪਣੇ ਕੇਸ ਕਤਲ ਕਰਾਏ ਜੇ ਅਸੀਂ ਕਿਸੇ ਜੜ ਤੇ ਕੰਨਾਂ ਦੀ ਤੱਕ ਪਹੁੰਚਣਾ ਹੈ ਨਾ ਸਾਨੂੰ ਕੁਝ ਵੀ ਕਰਨਾ ਪਿਆ ਪੰਥ ਦੇ ਪਿੱਛੇ ਉਹ ਗੁਰੂ ਸਾਡਾ ਅੰਦਰ ਆ ਹਾਜਾ ਨਾਜਰ ਆ ਤੇ ਉਹ ਕਰਨਾ ਪੈਂਦਾ ਜੋਧਿਆਂ ਨੂੰ ਕੁਰਬਾਨੀ ਪਿੱਛੇ ਇਹ ਹੀ ਜਿਹੜੇ ਚੁੱਪ ਕਰ ਜਾਓ ਤੁਸੀਂ ਤਾਂ ਕੀ ਕੀ ਜਿਹੜੇ ਕੀ ਕਰਨਗੇ ਜਿਹੜੇ ਹੀ ਜਿਹੜੇ ਬੰਦੇ ਆ ਜਿਹੜੇ ਆ ਦੇਖਿਆ ਅੱਜ ਪੰਜਾਬ ਦੇ ਕੀ ਹਾਲਾਤ ਆ ਅੱਜ ਤੋਂ ਮੈਂ ਜਦੋਂ ਦਾ ਮੇਰਾ ਜਨਮਿਆ ਮੰਨ ਲਓ ਮੇਰਾ ਜਨਮਾ ਹੈਗਾ 74 ਦਾ ਜਨਮਿਆ ਜਦੋਂ ਅਸੀਂ ਜਿਹੜੇ ਹਾਲਾਤ ਦੇਖਦੇ ਤੁਰੇ ਹੁੰਨੇ ਆ ਜਿਹੜੇ ਪੁਰਾਣੇ ਸਮੇਂ ਸੀ ਕਦੇ ਬਾਬਾ ਜੀ ਸ਼ਹਿਰ ਚ ਅਸੀਂ ਬੀਬੀਆਂ ਜਾਂਦਿਆਂ ਦੇਖੀਆਂ ਨਹੀਂ ਸੀ ਤੇ ਹੁਣ ਸ਼ਹਿਰਾਂ ਦੇ ਵਿੱਚ ਆਮ ਹੀ ਬੀਬੀਆਂ ਫਿਰਦੀਆਂ ਰੋਜ਼ ਹੀ ਇਹ ਲੈਉਣ ਵਾਲੇ ਕੌਣ ਇਹ ਜਿਹੜੀ ਲਚਰਤਾ ਗੰਦੇ ਕੱਪੜੇ ਸਾਰੇ ਬੰਨਿਓ ਪਾ ਕੇ ਲੈਉਣ ਵਾਲੇ ਕਿਹੜਾ ਕਿਹੜਾ ਬੱਚਾ ਸੇਪਿਆ ਤੁਹਾਡ ਅੱਜ ਸਕੂਲਾਂ ਦੇ ਵਿੱਚ ਤੁਸੀਂ ਦੱਸ ਰਹੇ ਹੋ ਵੀ ਤੁਹਾਡੇ ਇੱਥੇ ਹੱਥ ਲਾਇਆ ਇਹ ਸੇ ਵੀ ਕੋਈ ਇਹ ਤੁਸੀਂ ਵਧਾ ਰਹੇ ਹੋ ਆਪਣੇ ਆਪ ਨੂੰ ਇਹ ਬੱਚਿਆਂ ਨੂੰ ਤੁਸੀਂ ਸਿੱਖਿਆ ਦੇ ਰਹੇ ਹੋ ਵੀ ਐਸ ਕੰਮ ਨੂੰ ਕਰੋ ਤੇ ਬੱਚੇ ਉਹੀ ਸਿੱਖਿਆ ਤੇ ਜਾਂਦੇ ਐ ਇੰਨੀ ਇੱਕ ਗੱਲ ਆ ਇਹ ਸਾਰਾ ਜਿੰਨਾ ਵੀ ਇਹ ਪ੍ਰੋਪਾਗੈਂਡਾ ਖੜਾ ਕਰ ਰਹੇ ਆ ਪਹਿਲਾਂ ਪੰਜਾਬ ਨੂੰ ਇਹਨਾਂ ਨੇ ਨਸ਼ੇ ਦੇ ਦੇ ਮਾਰਿਆ ਗੋਲੀਆਂ ਅੱਜ ਸਗਨੇਚਰ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਕੀਤੇ ਆ ਲੇਕਿਨ ਇਹ ਗੁਰੂਆਂ ਦੀ ਧਰਤੀ ਆ ਸਾਡੇ ਦੋਰੀ ਅਰਦਾਸ ਕਰੀ ਜਾਂਦੀ ਆ ਰਾਜ ਕਰੇਗਾ ਖਾਲਸਾ ਆਕੇ ਰਹਿਣਾ ਕੋਈ ਸਾਡੇ ਅਰਦਾਸ ਦੇ ਵਿੱਚ ਵੀ ਆ ਜਿਹੜੀ ਬੜੀ ਸ਼ਕਤੀ ਆ ਸਿੰਘ ਕੋਈ ਵੀ ਕਿਸੇ ਮੰਨੇ ਨੂੰ ਤੁਰਦਾ ਅਰਦਾਸ ਕਰਕੇ ਤੁਰਦਾ ਤੇ ਬੜੀ ਚੜ੍ਹਦੀ ਕਲਾ ਵਾਲਾ ਅਮਰਤਪਾਲ ਨੇ ਕੰਮ ਕੀਤਾ ਉਸ ਯੋਧੇ ਦੇ ਨਾਲ ਜਿੱਥੇ ਵੀ ਇੱਕ ਨਬਰੂਗੜ ਬੈਠਾ ਤੇ ਇੱਕ ਯੋਧਾ ਅੱਜ ਦਬਈ ਗਿਆ ਹੋਇਆ ਜਦੋਂ ਵੀ ਉਹ ਕਿਤੇ ਕਹੂਗਾ ਜਾਨ ਵੀ ਕੁਰਬਾਨ ਕਰਨ ਤਾਂ ਇੱਕ ਜਾਵਾਂਗੇ ਅਸੀਂ ਫੇਰ ਪ੍ਰਸ਼ਾਸਨ ਨੂੰ ਸਿੱਧੇ ਚੇਤਾਵਨੀ ਦਿੰਨੇ ਆ ਵੀ ਇਹੋ ਜਿਹੇ ਬੰਦਿਆਂ ਨੂੰ ਨੱਥ ਪਾ ਲੋ ਨਹੀਂ ਤਾਂ ਫੇਰ ਖਾਲਸਾ ਨੱਥ ਪਾਣੀ ਅਮਰਪਾਲ ਮੈ ਰੌਂਡ ਬਾਈ ਚਲੇਗਾ ਕਿਉਂਕਿ ਜੀ ਉਹਨਾਂ ਨੂੰ ਸਿਲੰਡਰ ਵੀ ਕੀਤਾ ਜਾਂਦਾ ਤਾਂ ਹੋਰ ਵੀ ਉਹ ਕਹਿੰਦੇ ਵੀ ਮੇਰੇ ਸਾਥੀ ਕਾਫੀ ਅਸੇ ਨਿਹੰਗ ਸਿੰਘ ਜਾਂ ਉਹ ਆਪੇ ਸੋਦਾ ਲਾ ਦੇਣਗੇ ਪਰ ਦੁਬਈ ਜਾਣ ਦਾ ਇੱਕ ਕਾਰਨ ਕੀ ਸੀ ਨਹੀਂ ਬਾਈ ਜੀ ਅੱਜ 30 32 33 ਸਾਲ ਹੋ ਗਏ ਸਾਡੇ ਜਤਾਰ ਸਿੰਘ ਹਵਾਰੇ ਉਹਨਾਂ ਨੂੰ ਯੋਧਿਆਂ ਨੂੰ ਹੋਰ بڑے ਯੋਧੇ ਅੰਦਰ ਬੈਠੇ ਆ ਦੱਸੋ ਇਨਸਾਫ ਹੈਗਾ ਇਸ ਇਸ ਐਸ ਜਿਹੜੀ ਇਹ ਇੰਡੀਅਨ ਸਟੇਟ ਜਿਹੜੀ ਇਹ ਕਹਿੰਦੀ ਆ ਸਾਡਾ ਤਾਂ ਇਹ ਭਾਰਤ ਆ ਇੰਡੀਅਨ ਸਟੇਟ ਇਹ ਜਿਹੜੀ ਕਹਿੰਦੀ ਆ ਵੀ ਸਾਡੀ ਸਰਕਾਰ ਦੁਆਰੇ ਸਾਰੇ ਬੰਦੇ ਚੱਲੋ ਇਨਸਾਫ ਹੈ ਕੋਈ ਜਿਹੜੇ ਬੰਦਿਆਂ ਦੀਆਂ ਸਜ਼ਾਵਾਂ ਵੀ ਪੂਰੀਆਂ ਹੋ ਗਈਆਂ 33 32 33 ਸਾਲ ਸਜ਼ਾਵਾਂ ਜੇਲ੍ਹਾਂ ਦੇ ਵਿੱਚ ਕੱਟਰੇ ਕਿੱਥੋਂ ਹਿਸਾਬ ਮਿਲੂਗਾ ਪਤਾ ਬਾਈ ਜੀ ਜਿਹਦੇ ਧੌਣ ਤੇ ਗੋਡਾ ਰੱਖਾਂਗੇ ਉਹੀ ਬਾਪੂ ਆਖੂਗਾ ਤੇ ਖਾਸੇ ਦਾ ਕੰਮ ਆ ਇਹ ਕੁਝ ਮਾੜਾ ਕੰਮ ਨਹੀਂ ਉਹਨਾਂ ਨੇ ਕੀਤਾ ਜੋਧੇ ਆਹੋ ਤਗੜੇ ਬੜੇ ਸਜ਼ਾਗਾ ਜਲੋ ਰਿਆ ਦੋ ਜਿਹੜੇ ਜੇਲ੍ਹ ਤੇ ਆ ਜੋਧੇ ਉਹਨਾਂ ਨੂੰ ਵੀ ਸਾਡੇ ਬਣੀਓ ਅਰਦਾਸ ਬੇਨਤੀ ਕਰਾਂਗੇ ਅਸੀਂ ਸ਼ਾਮ ਸਵੇਰੇ ਵੀ ਚੜ੍ਹਦੀ ਕਲਾ ਚ ਰਹਿਣ ਪਰਮਾਤਮਾ ਨਾਲ ਤੱਤੀ ਬਾਣ ਨਾ ਲਾਵੇ ਅਮਰਤਪਾਲ ਜੀ ਇਹ ਜਿਹੜੀ ਸਜ਼ਾ 7 8 ਸਾਲ ਕੱਟਣੇ ਬਹੁਤ ਔਖੇ ਆ ਠੀਕ ਹੈ ਨਾ ਅਸੀਂ ਵੀ ਬਾਬਾ ਜੀ ਇੱਕ ਡਰਾਈਵਰ ਬੰਦੇ ਸੀ ਜੇ ਅੱਜ ਘੋੜਿਆਂ ਦੇ ਕਾਜੇ ਆਏ ਆ ਇਹ ਸਰਕਾਰ ਚਾਹੁੰਦੀ ਆ ਕਿਹੜੇ ਬੰਦੇ ਨੂੰ ਤੋੜਨਾ ਅਸੀਂ ਸਾਡੇ ਤੋਂ ਗਲਤੀ ਕੀ ਹੋਈ ਆ ਅਮਰਤ ਪਾਣੀ ਕੀਤਾ ਇਹਨਾਂ ਨੇ ਸਾਡੀਆਂ ਪੱਗਾਂ ਲਾਈਆਂ ਲਾਈਆਂ ਕਿਹਨੇ ਸਾਡਿਆਂ ਨੇ ਆਪਣੇਆਂ ਨੇ ਤੁਹਾਨੂੰ ਬਹੁਤ ਟਿਕਟੋਰ ਚ ਕੀਤਾ ਗਿਆ ਕੁੱਟ ਮਾਰ ਹਦੋਂ ਵੱਧ ਤੇ ਇੱਕ ਕਾਰੋਬਾਰ ਛੱਡ ਕੇ ਅਸੀਂ ਅੱਜ ਦਲਪੰਥਾਂ ਦੇ ਵਿੱਚ ਪਰਮੇਸ਼ਰ ਨੇ ਸਾਨੂੰ ਜਿਹੜੀ ਮਹਾਰਾਜ ਨੇ ਕਿਰਪਾ ਕੀਤੀ ਆ ਚਲੋ ਦਲਪੰਥ ਚ ਆ ਗਏ ਅੱਜ ਸੇਵਾ ਨਿਭਾ ਰਹੇ ਆ ਲੇਕਿਨ ਇਹਨਾਂ ਮੰਨਿਓ ਕੋਈ ਕਸਰ ਨਹੀਂ ਸੀ ਫੇਰ ਕਹਿ ਦਿੰਦੇ ਆ ਵੀ ਮਾੜੇ ਰਾਹ ਤੇ ਪਹਿਲਾਂ ਗੈਸਟਰ ਕਹਿ ਕੇ ਇਹਨਾਂ ਨੇ ਕੁਝ ਅਤਵਾਦੀ ਕਹਿ ਕੇ ਇਹਨਾਂ ਨੇ ਮਰਵਾਤੇ ਸਾਨੂੰ ਦੁੱਖ ਐ 84 ਦੌਰ ਦਾ ਜਦੋਂ ਦੌਰ ਸਾਡੇ ਪੰਜਾਬ ਦੇ ਵਿੱਚ ਵਰਤਿਆ ਉਦੋਂ ਜੇ ਤਾਂ ਪੁਲਿਸ ਵਾਲੇ ਮਰੇ ਉਹ ਵੀ ਸਾਡੇ ਭਾਈ ਜਿਨ੍ਹਾਂ ਨੇ ਗਦਾਰੀਆਂ ਕੀਤੀਆਂ ਪੱਗਾਂ ਵਾਲੇ ਦਾੜ੍ਹੀਆਂ ਰੱਖ ਕੇ ਉਹ ਵੀ ਸਾਡੇ ਭਾਈ ਜੇ ਖਾਰਕੂ ਸਿੰਘ ਸ਼ਹੀਦ ਹੋਇਆ ਤਾਂ ਉਹ ਵੀ ਸਾਡੇ ਭਾਈ ਕਿਸੇ ਦਾ ਕੀ ਗਿਆ ਦਿੱਲੀ ਦਾ ਕੁਝ ਨਹੀਂ ਗਿਆ ਮੈਂ ਦਿੱਲੀ ਦੇ ਦਲਾਲ ਨੂੰ ਦਲਿਆਂ ਨੂੰ ਕਹਿਣਾ ਚਾਹੁੰਦਾ ਬੂਟੇ ਵਰਗੇ ਚੋਰਾ ਨੂੰ ਹੋਰ ਗੰਗੇ ਮੰਗੇ ਸਭ ਰਗੜੇ ਜਾਣਗੇ ਇਹਨਾਂ ਨੂੰ ਕਹਿਣਾ ਵੀ ਤੁਸੀਂ ਮਿੱਤਰੋ ਆਪਦਾ ਹੁਣ ਧਿਆਨ ਰੱਖੋ ਤੈਨੂੰ ਮੜਾ ਜਾ ਪਿਆ ਸੀ ਨਾ ਫਾਂਡਾ ਉਸ ਦਿਨ ਇੱਕ ਨੂੰ ਥੋਡੇ ਨੂੰ ਸਿੰਘਾਂ ਨੇ ਪਾਇਆ ਸੀ ਉਹ ਬਾਹਰ ਤੋਂ ਕੋਈ ਆਇਆ ਨਹੀਂ ਸੀ ਤੇ ਇਹ ਪਤਾ ਨਹੀਂ ਕਿਹੜੇ ਵੇਲੇ ਰੋਡੇ ਭੋਡੇ ਦੀ ਕਦੋਂ ਕਿਸੇ ਦੀ ਜਬੀਰ ਜਾਗ ਜਾਣੀ ਆ ਇੰਦਰਾ ਗਾਂਧੀ ਦੇ ਜਿਹੜੇ ਗਨਮੈਨ ਸੀਗੇ ਉਹ ਵੀ ਤੁਹਾਨੂੰ ਪਤਾ ਕੌਣ ਸੀ ਤੁਸੀਂ ਸचेत ਹੋ ਜੋ ਤੁਹਾਡੇ ਨਾਲ ਪੱਗਾਂ ਵਾਲੇ ਵੀ ਆ ਧਾੜਿਆਂ ਵਾਲੇ ਵੀ ਆ ਤੇ ਮੁੰਨੇ ਵੀ ਆ ਆਪ ਦੀਆਂ ਹਰਕਤਾਂ ਤੋਂ ਬਾਜ਼ ਆ ਜਾਓ ਜਿਹੜਾ ਪੰਜਾਬ ਚ ਤੁਸੀਂ ਗੰਦ ਪਾਉਣਾ ਚਾਹੁੰਦੇ ਹੋ ਉਹ گاਹ ਵਾਸਤੇ ਨਹੀਂ ਪਊਗਾ ਫੌਜ ਤਿਆਰ ਬਰ ਤਿਆਰ ਆ ਥੱਲ ਸਹੀ ਤੁਸੀਂ ਸਰਕਾਰ ਦੀ ਗੱਲ ਕੀਤੀ ਉਹੀ ਸਰਕਾਰ ਇੱਕ ਪਾਸੇ ਅਜੇ ਤੱਕ ਕੁਛ ਨਹੀਂ ਕੋਈ ਟਿੱਪਣੀ ਨਹੀਂ ਕੀਤੀ ਇਸ ਤੇ ਕੋਈ ਨਾ ਤਾਂ ਮੁੱਖ ਮੰਤਰੀ ਸਾਹਿਬ ਦਾ ਨਾ ਕਿਸੇ ਹੋਰ ਮੰਤਰੀ ਦਾ ਜਿਹੜਾ ਬਿਆਨ ਆਇਆ ਇੱਥੋਂ ਤੱਕ ਕਿ ਇੱਕ ਦੀਪਕਾ ਲੁਥਰਾ ਨਾਮ ਦੀ ਅਮਰਸਰ ਦੇ ਵਿੱਚ ਇਨਸਟਾਗ੍ਰਾਮ ਦੀ ਇਨਫਲੂਐਂਸਰ ਸੀ ਉਹਨੂੰ ਸਿਕਿਉਰਿਟੀ ਤੱਕ ਵੀ ਦੇਤੀ ਇਹ ਹੀ ਤਾਂ ਚੱਕਰ ਹੈ ਇਹਨਾਂ ਨੇ ਮੂਸੇ ਵਾਲਾ ਮਰਵਾਇਆ ਉਹ ਜੋਧਾ ਜਿਹਦੀ ਇੱਕ ਬਾਜ਼ ਨਾਲ 178 ਦੇਸ਼ਾਂ ਦੇ ਵਿੱਚ ਸਰਚ ਵੱਜੀ ਆ ਵੀ ਬਲਵਿੰਦਰ ਜਟਾਣਾ ਕੌਣ ਸੀ ਇਹ ਜਿਹੜੀ ਲਚਰਤਾ ਬਣਾਉਂਦੇ ਆ ਜਿਹੜੇ ਗੰਦ ਪਾਉਂਦੇ ਆ ਉਹਨਾਂ ਨੂੰ ਇਹ ਸ਼ਹਿ ਦੇਂਦੇ ਆ ਠੀਕ ਹੈ ਇਹ ਬੀਬੀ ਨੂੰ ਵੀ ਸ਼ਹਿ ਦਿੱਤੀ ਹੋਈ ਸੀ ਜਿਵੇਂ ਬੂਟਾ ਚੋਰਾ ਉਹਨੂੰ ਵੀ ਸ਼ਹਿ ਦਿੱਤੀ ਹੋਈ ਆ ਇੱਕ ਮੰਡਾ ਉਹਨੂੰ ਵੀ ਸ਼ਹਿ ਦਿੱਤੀ ਇੱਕ ਗੰਝਾ ਜਿਹਾ ਇਹ ਸਕੌਟੀਆਂ ਸਕੂਲਟੀਆਂ ਭਾਈ ਕਿਸੇ ਦੀਆਂ ਨਹੀਂ ਅੜਨੀਆਂ ਭਲੇਖਾ ਤੁਹਾਨੂੰ ਜਿੱਦੇ ਪ੍ਰਮਾਤਮਾ ਵਣੀਓ ਕਿਸੇ ਦੀ ਹਾਜ਼ਰੀ ਸੇਵਾ ਦੀ ਲੱਗੀ ਸਭ ਕਾਰਜ ਰਾਸ ਆ ਜਾਣੇ ਆ ਜਿੰਨੇ ਅਸੀਂ ਜਿਵੇਂ ਅਮਰਪਾਲ ਮਹਿਰੋਣੀ ਲਈ ਸਜੇਤੀ ਸੀ ਆ ਆ ਜਿਹੜੀ ਪੀ ਜਾਣਿਆ ਤੁਹਾਡੀ ਲਿਸਟ 'ਚ ਕੋਈ ਹੈਗਾ ਦੇਖੋ ਜੀ ਕਿਹਦੇ ਨਹੀਂ ਹੈਗਾ ਅੱਜ ਜਿਹਨੂੰ ਪੰਜਾਬ ਦਾ ਦਰਦ ਆ ਅੱਜ 3 ਸਾਲ ਦੇ ਬੱਚੀ ਨਾਲ ਬਲਾਤਕਾਰ ਪੰਜਾਬ ਦੇ ਵਿੱਚ ਹੋ ਰਿਹਾ ਬੱਚਿਆਂ ਨਾਲ ਨਿੱਕੇ ਨਿੱਕੇ ਨਾਲ ਬਲਾਤਕਾਰ ਹੋ ਰਹੇ ਆ ਧੀਆਂ ਭੈਣਾਂ ਰਾਤ ਨੂੰ ਕਿਸੇ ਬੰਨੇ ਬਾਹਰ ਅੰਦਰ ਜਾ ਨਹੀਂ ਸਕਦੀਆਂ ਤੇ ਕੀ ਦੇ ਦਰਦ ਨਹੀਂ ਹਰ ਇੱਕ ਪੰਜਾਬੀ ਦੇ ਜਿਹੜਾ ਪੰਚਾ ਸਾਲ ਇਸ ਇੰਸਟਾਗ੍ਰਾਮ ਤੇ ਤੁਸੀਂ ਵੀ ਦੇਖਦੇ ਹੋਣੇ ਜਿਹੜੇ ਪੇਜ ਗੰਦ ਫਲਾ ਰਹੇ ਆ ਵੱਧ ਫੈਲੀਆਂ ਕਰ ਰਹੇ ਆ ਜਾਂ ਲੈਚਰਤਾ ਪੇਸ਼ ਕਰ ਰਹੇ ਆ ਹਾਂਜੀ ਉਹ ਕੋਈ ਤੁਹਾਡੀ ਹਟ ਲਿਸਟ ਦੇ ਵਿੱਚ ਵੀ ਹੈਗਾ ਵੀ ਸੋਦਾ ਜੇ ਲਾਉਣਾ ਤਾਂ ਇਹਨਾਂ ਨੂੰ ਪਹਿਲਾਂ ਲਾ ਇਹ ਤਾਂ ਮਹਾਰਾਜ ਕਿਰਪਾ ਕਰੂਗਾ ਜੀ ਸਾਡੇ ਤਾਂ ਸਾਰੇ ਹਟ ਲਿਸਟ ਚ ਆ ਇਹਨਾਂ ਦੀਆਂ ਫੋਟੋਆਂ ਸਾਡੇ ਹਿਰਦਿਆਂ ਚ ਛਪੀਆਂ ਹੋਈਆਂ ਜਿੱਦ ਦੇ ਪਰਮੇਸ਼ਰ ਨੇ ਕਿਤੇ ਸਾਡੇ ਅੱਜ ਤਾਂ ਪਹਿਲਾਂ ਕਿਹਾ ਸੀ ਜੇ ਅਸੀਂ ਤੁਹਾਡੇ ਧੱਕੇ ਚੜਦੇ ਸਾਨੂੰ ਛਾੜ ਦਿਓ ਗੱਡੀ ਭਾਈ ਸਾਡਾ ਕੋਈ ਨਹੀਂ ਤੇ ਜੇ ਸਾਡੇ ਧੱਕੇ ਚੜ ਗਏ ਤਾਂ ਫਿਰ ਅਸੀਂ ਛੱਡਣੇ ਨਹੀਂ ਬਾਈ ਜੀ ਹੁਣ ਇਹ ਇਹ ਜਿਹੜਾ ਗੰਦਾ ਪੰਜਾਬ ਚੋਂ ਅਸੀਂ ਸਾਫ਼ ਕਰਕੇ ਹਟਾਂਗੇ ਤੇ ਇਹ ਛੱਡਣੇ ਨਹੀਂ ਜੀ ਹੁਣ ਹਾਂਜੀ ਅਚਾ ਮੇਨ ਗੱਲ ਤਾਂ ਇੱਥੇ ਆ ਕੇ ਆਉਂਦੀ ਆ ਕਿ ਇਹਦੇ ਵਿੱਚ ਇੱਕ ਕਈ ਜਿਹੜੇ ਇੰਸਟਾਗ੍ਰam ਦੇ ਡੇਥ ਹੁੰਦੀ ਜਿੱਦਣ ਕੰਚਨ ਕੁਮਾਰੀ ਦਾ ਕਤਲ ਹੁੰਦਾ ਉਹ ਦਿਨ 3.5 ਲੱਖ ਸੀ ਤੇ 40000 ਮਰਨ ਤੋਂ ਬਾਅਦ ਜਿਹੜੇ ਆ ਫਾਲੋਅਰ ਵਾਦੇ ਲੋਕ ਆ ਜੀ ਵੀ ਉਹਨਾਂ ਨੂੰ ਫਾਲੋ ਕਰੀ ਜਾਂਦੇ ਦੇਖੋ ਜੀ ਅੱਜ ਤੁਸੀਂ ਜਾਣਦੇ ਹੋ ਸ਼ਹਿਰਾਂ ਦੇ ਵਿੱਚ ਥਾਂ ਥਾਂ ਤੇ ਗੰਦ ਪੈ ਰਿਆ ਗੰਦ ਬੰਦੇ ਹੀ ਫੋਲੋ ਕਰਨਗੇ ਜਿਹਦੇ ਪਰਿਵਾਰ ਆ ਜਿਹਦੇ ਬੱਚੇ ਆ ਜਿਨ੍ਹਾਂ ਨੇ ਗਾਂਹ ਦੇਖਣਾ ਆ ਜਿਨੇ ਚੰਗੇ ਘਰਾਂ ਦੇ ਵਿੱਚ ਰਿਸ਼ਤੇ ਕਰਨੇ ਆ ਚੰਗੇ ਘਰਾਂ ਦੇ ਰਿਸ਼ਤੇ ਲੈਣੇ ਆ ਖਾਨਦਾਨੀ ਬੰਦੇ ਆ ਜਿਹੜੇ ਅਗਲਾ ਕਹਿੰਦਾ ਨਹੀਂ ਕਹਿੰਦਾ ਤੇਰੀ ਸ਼ਰਮ ਨਹੀਂ ਤੇਰੇ ਪਿਓ ਦੀ ਸ਼ਰਮ ਮਾਰਦੀ ਆ ਹਨਾ ਖਾਨਦਾਨੀ ਜਿਹੜੇ ਬੰਦੇ ਆ ਉਹ ਇਹਨਾਂ ਨੂੰ ਨਹੀਂ ਪ੍ਰੋਟ ਕਰਦੇ ਗੰਦੇ ਤੇ ਚਵਲਪਣਾ ਕਰਦੇ ਆ ਜਿਨ੍ਹਾਂ ਨੇ ਫੇਕ ਆਈਡੀਆਂ ਬਣਾਈਆਂ ਹੋਈਆਂ ਗਲਤ ਵਾਲੇ ਪਾਸੇ ਆ ਹਨਾ ਸਾਨੂੰ ਵੀ ਫੋਨ ਆਉਂਦੇ ਆ ਜੇ ਮਰਦ ਦੇ ਬੱਚੇ ਹੋ ਤਾਂ ਸਾਹਮਣੇ ਛਾਤੀ 'ਚ ਵੱਜੋ। ਫੇਕ ਐਡੀਆਂ ਤੋਂ ਫੋਨ ਕਰਦੇ ਹਾਂ, ਗਾਲ੍ਹਾਂ ਕੱਢਦੇ ਹਾਂ। ਇੱਥੇ ਕਈ ਮੈਂ ਤੁਹਾਨੂੰ ਹੁਣ ਅੱਜ ਵੱਡੇ ਬੱਚੇ ਨਾਲ ਛੋਟੀ ਮੂੰਹ ਵੱਡੀ ਗੱਲ ਕਰਨ ਲੱਗਾ ਜਿਹੜੇ ਬੰਦੇ ਚੋਲੇ 'ਚ ਪਾ ਕੇ ਖੋਤੇ ਬਣੇ ਫਿਰਦੇ ਆ ਹਲੇ ਵੀ ਉਹ ਕਹਿੰਦੇ ਆ ਅਸੀਂ ਪੰਥਦਰਦੀ ਆ 40-40 ਸਾਲ ਹੋ ਗਏ ਤੁਹਾਨੂੰ ਖੋਤੇ ਬਣਿਆ ਫਿਰਦੇ ਆ ਨੂੰ ਨੌਜਵਾਨ ਪੰਜਾਬ ਦੇ ਤੁਸੀਂ ਮਰਾਤੇ, ਨਸ਼ੇ ਪੰਜਾਬ 'ਚ ਤੁਸੀਂ ਕਰਤੇ, ਬਾਰਡ ਏਰੀਆ ਖਾਲੀ ਤੁਸੀਂ ਕਰਵਾਤਾ ਕੀ ਥੋੜੀ ਦੇਣ ਆ ਤੁਸੀਂ ਅਮਰਤਪਾਲ ਤੇ ਚੜ ਗਏ ਸਾਰੇ ਜਾਣੇ ਜਿਹੜਾ ਕੁਛ ਉਹ ਯੋਧੇ ਨੇ ਕਰਤਾ ਤੁਹਾਡੇ ਤੋਂ 40 ਸਾਲ 'ਚ ਨਹੀਂ ਹੋਇਆ ਤੇ ਤੁਸੀਂ ਕਾਹਦੇ ਚੁੱ ਹੱਲੂ ਫੜਨਾ ਪਊਗਾ ਉਹਨਾਂ ਨੇ ਕੀ ਕੀਤਾ ਜਿਹੜੇ ਕੌਮ ਦੇ ਯੋਧੇ ਜਿਨ੍ਹਾਂ ਦੀਆਂ ਜਾਇਦਾਦਾਂ ਚਲੀਆਂ ਗਈਆਂ ਜਿਨ੍ਹਾਂ ਨੇ ਆਪਦੇ ਪਰਿਵਾਰ ਗਾ ਅੱਜ ਬਤੀਸ ਸਿੰਘ ਵਰਗੇ ਯੋਧੇ ਜਿਹਦੇ ਕੋਲੇ ਕੁਝ ਵੀ ਨਹੀਂ ਬੰਦੇ ਕਿਰਾਏ ਤੇ ਬੈਠੇ ਆ ਹਨਾ ਉਹਨਾਂ ਦੀਆਂ ਹਾਲਾਤਾਂ ਦੇਖੋ ਤੁਹਾਡੇ ਪਿੱਛੇ ਉਹ ਜਿਹੇ ਵੱਡੇ ਯੋਧਿਆਂ ਨੂੰ ਜਿਨ੍ਹਾਂ ਦੀਆਂ ਕੁਰਬਾਨੀਆਂ ਨੇ ਠੇਸ ਲੱਗ ਰਹੀ ਆ ਅਸੀਂ ਨਾ ਨਹੀਂ ਬੋਲਣਾ ਚਾਹੁੰਦੇ ਬਾਬਾ ਜੀ ਸਾਨੂੰ ਖਰੀਦਣ ਤੱਕ ਬਹੁਤ ਕੋਸ਼ਿਸ਼ ਹੋਈ ਜਿਹੜੇ ਪਘੋੜੇ ਖਾੜਕੂ ਆ ਉਹਨਾਂ ਨੇ ਸਾਨੂੰ ਖਰੀਦਣ ਤੇ ਕੋਸ਼ਿਸ਼ ਕੀਤੀ 10 ਲੱਖ 20 ਲੱਖ ਤੁਸੀਂ ਅਮਰਤਪਾਲ ਦੇ ਪਰਿਵਾਰ ਦੀਆਂ ਕਮੀਆਂ ਕੱਢੋ ਤੁਸੀਂ ਰਹੇ ਹੋ ਜਦੋਂ ਅਸੀਂ ਕੁਝ ਦੇਖਿਆ ਨਹੀਂ ਠੀਕ ਆ ਥੋੜੇ ਵੀ ਬੰਦੇ ਬਹੁਤ ਕਰਦੇ ਆ ਜਦੋਂ ਤੁਹਾਡੇ ਬੰਦਿਆਂ ਦੇ ਚੋਲੇ ਲੱਥਣਗੇ ਨਾ ਕਸ਼ਾਰੇ ਲਾਏ ਜਾਣਗੇ ਤੇ ਤੁਹਾਡੇ ਮੋਹਰੇ ਲੱਗੀਆਂ ਸਰਕਾਰੀ ਨਿਕਲਣਗੀਆਂ ਇਹ ਸਭ ਨੂੰ ਪਤਾ ਹੈ ਕੌਮ ਜਾਗ ਚੁੱਕੀ ਆ ਗੱਲ ਕਰ ਵੀ ਅਸੀਂ ਤਾਂ ਨਹੀਂ ਬੋਲਦੇ ਵੀ ਇਹਨਾਂ ਚ ਤੇ ਸਾਡੇ ਚ ਫਰਕ ਕੋਈ ਨਹੀਂ ਕੀ ਲੱਗਦਾ ਇੱਕ ਕਮਲਕੌਰ ਦਾ ਕਤਲ ਕਰਕੇ ਇਹ ਨੰਗੀ ਜਿਹੜਾ ਉਹ ਕਤਲ ਹੋ ਜਾਵੇ ਇਹ ਤਾਂ ਹੁਣ ਜੀ ਖੰਡੇ ਦੀ ਧਾਰ ਤੇ ਨੱਚਣਾ ਪਊਗਾ ਜੀ ਖਤਮ ਕਰਕੇ ਹਟਾ ਕੇ ਹਰ ਪੰਜਾਬੀ ਹਰ ਨੌਜਵਾਨ ਦਿਲ ਤੇ ਲਈ ਫਿਰਦਾ ਇਹ ਲੱਗਦਾ ਤਾਂ ਬਹੁਤ ਜ਼ਿਆਦਾ ਵਧ ਗਈ ਇਹ ਦੁੱਧ ਦਹੀਂ ਦਾ ਖਾਣਾ ਮੱਲ ਪਹਿਲਵਾਨ ਤੇ ਛਟੂਲੇ ਅੱਜ ਅੰਬਰ ਸਰਚ ਤੇ ਇਧਰ ਉਧਰ ਕੋਈ ਤਾੜੀਆਂ ਮਾਰਦਾ ਫਿਰਦਾ ਖੁਸਰੇ ਹੈ ਨਾ ਜਿਹਦਾ ਆ ਪਹਿਲਾਂ ਸਿਆਣੇ ਲਾਂਬਾ ਮਾਰਦੇ ਸੀ ਕਹਿੰਦੇ ਜਿਹੜਾ ਪਿਓ ਪੁੱਤ ਆਪਦੇ ਦਾਦੇ ਪਿਓ ਤੇ ਨਹੀਂ ਜਾਂਦਾ ਉਹ ਹੁੰਦਾ ਨਹੀਂ ਤੇ ਅੱਜ ਲੱਗ ਵੀ ਨਹੀਂ ਤੇ ਸਾਰ ਸਾਰੀ ਨੂੰ ਮੈਂ ਕਹਿਣਾ ਨਹੀਂ ਚਾਹੁੰਦਾ ਜਿਹੜੇ ਮੁੰਡਿਆਂ ਦੇ ਖੰਨਾਂ 'ਚ ਮੁੰਦਰਾ ਪਾਈਆਂ ਜਾਂ ਕਟਿੰਗਾ ਪਰਮੇਸ਼ਰ ਉਹਨਾਂ ਤੇ ਕਿਰਪਾ ਕਰੇ ਦੀਪ ਸਿੱਧੂ ਇੱਕ ਕਟਿੰਗਾ ਅਸੀਂ ਵੀ ਬਾਈ ਜੀ ਪਲੇ ਸੀਗੇ ਜਮਾਂ ਕਲੀਨ ਛੇ ਬੰਦੇ ਮਹਾਰਾਏ ਉਹਨੂੰ ਸੁਣਨ ਲੱਗੇ ਆ ਉਦੋਂ ਬਾਅਦ ਚ ਵੱਡੀ ਕਿਰਪਾ ਹੋਈ ਅਮਰਤਪਾਲ ਆ ਗਿਆ ਸੀ ਅਮਰਤ ਸ਼ਕਲਿਆ ਹੈ ਨਾ ਜੁੜ ਗਏ ਫਿਰ ਉਦੋਂ ਬਾਅਦ ਚ ਵੱਡੀ ਕਿਰਪ ਬਾਪੂ ਚੜ੍ਹ ਸਿੰਘ ਜੀ ਜਿਨ੍ਹਾਂ ਨੂੰ ਜਿੰਦਾ ਸ਼ਹੀਦ ਦਾ ਕਿਤਾਬ ਮਿਲਿਆ ਹੋਇਆ ਸੰਤ ਬਾਬਾ ਜਰਨੈਲ ਸਿੰਘ ਨੇ ਦਿੱਤਾ ਹੋਇਆ ਅਸੀਂ ਉਹਨਾਂ ਦੇ ਚਰਨੀ ਲਾਗਿਆਂ ਦੇ ਨਾਲ ਦਲਪੰਥ ਦੇ ਗੁਰੂ ਦੇ ਰਾਖੇ ਇਹਨਾਂ ਦੀ ਸੇਵਾ ਕਰ ਰਹੇ ਹਾਂ ਬਾਬਾ ਰਾਜਾ ਰਾਜ ਸਿੰਘ ਜੀ ਜੋ ਕੌਮੀ ਇਨਸਾਫ ਮੋਰਚਾ ਲੰਮੇ ਸਮੇਂ ਤੋਂ ਬੈਠੇ ਆ ਬਾਰਡਰ ਤੇ ਦਿੱਲੀ ਕਿਸਾਨਾਂ ਦੇ ਅੱਗੇ ਲੰਮੇ ਸਮੇਂ ਤੋਂ ਡਟੇ ਰਹੇ ਘੋੜੇ ਵੀ ਸਾਡੇ ਸ਼ਹੀਦ ਹੋਏ ਉੱਥੇ ਠੀਕ ਹੈ ਨੌਜਵਾਨ ਸਾਡੇ ਜਦੋਂ ਇਹ ਇਹ ਜੇ ਕੰਮ ਕੀਤੇ ਤਾਂ ਵਾਂਗੂ ਟੰਗੇ ਤੁਸੀਂ ਉਦੋਂ ਵੀ ਮੁੜ ਕੇ ਸੀ ਨਾ ਜਦੋਂ ਗੁਰੂ ਗ੍ਰੰਥ ਸਾਹਿਬ ਨੂੰ ਹੱਥ ਪਾਇਆ ਜਾ ਕੇ ਉੱਥੇ ਪਿਆ ਵੱਢ ਕੇ ਸਾਡੀ ਫੌਜ ਨੇ ਟੰਗਿਆ ਸੀ ਉਦੋਂ ਵੀ ਇਹਨਾਂ ਨੇ ਡਾਰਾ ਮਾਰੀਆਂ ਇਹਨਾਂ ਦਾ ਕੀ ਫਰਜ ਬੰਦਾ ਕਿਸੇ ਨੂੰ ਵੜ ਦੇਣਾ ਕਰ ਦੇਣਾ ਇੱਕ ਹੋਰ ਉੱਥੇ ਬੀਬੀ ਕਹਿੰਦੀ ਫਿਰਦੀ ਸੀ ਇਹਨਾਂ ਦਾ ਹੱਕ ਆ ਕੋਈ ਮਾਰ ਦੇਣਾ ਇਹ ਤਾਂ ਫਿਰ ਇਦਾਂ ਹੀ ਝਟਕੇ ਲਾਉਂਦੇ ਆ ਜੀ ਤੇ ਲੱਗਣਗੇ ਇਹ ਬੰਦ ਨਹੀਂ ਹੋਣਗੇ ਇਦਾਂ ਲੱਗਦੇ ਰਹਿਣਗੇ ਜੇ ਤੁਸੀਂ ਚੰਗੇ ਬੰਨਾ ਪੰਜਾਬ ਦੇ ਵਿੱਚ ਆਪਦੇ ਪੂਰੇ ਕੱਪੜੇ ਪਾ ਕੇ ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਜਿਹੜੇ ਪੰਜਾਬ ਦੇ ਵਿੱਚ ਬੀਬੀਆਂ ਅੱਧੇ ਕੱਪੜੇ ਪਾ ਕੇ ਗੁਰੂ ਘਰਾਂ 'ਚ ਜਾਂਦੀਆਂ ਦਾੰਗ ਬਰੂਗੀ ਸਾਰਿਆਂ ਤੇ ਜਿੱਦਾਂ ਜਿਹੜਾ ਵੀ ਨੈਗ ਸਿੰਘ ਮੇਰੀ ਕੋਈ ਆਵਾਜ਼ ਸੁਣਦਾ ਜਿਹੜੀ ਬੀਬੀ ਗੁਰੂ ਘਰੇ ਅੱਧੇ ਕੱਪੜੇ ਪਾ ਕੇ ਜਾਂਦੀ ਆ ਮੈਤ ਕੋਈ ਗੱਲ ਨਹੀਂ ਛਾਲ 6 ਮਹੀਨੇ ਲੱਗ ਜਾਣਗੇ ਹੁਣ ਤੁਸੀਂ ਕਹੋਗੇ ਅੱਜ ਤੁਹਾਨੂੰ ਮਤਾਂ ਦੇਣ ਲੱਗੇ ਇਹਦੇ ਵਿੱਚ ਮਤਾਂ ਵਾਲੀ ਗੱਲ ਨਹੀਂ ਹੈਗੀ ਪੰਜਾਬ ਦੀ ਬਹੁਤ ਦੁਰਦਸ਼ਾ ਇਹਨਾਂ ਨੇ ਖਰਾਬ ਕੀਤੀ ਹੋਈ ਆ ਲੇਕਿਨ ਇਹ ਤਾਂ ਗੁਰੂਆਂ ਦੀ ਧਰਤੀ ਆ ਉਹਦੇ ਸਿਰ ਤੇ ਬਚੀ ਹੋਈ ਹੈ ਹਾਂਜੀ ਬਿਲਕੁਲ ਧੰਨਵਾਦ ਜੀ ਇਹ ਸੰਨ ਸਾਡੇ ਬਾਬਾ ਗੋਰਾ ਸਿੰਘ ਖਾਲਸਾ ਜਿਨ੍ਹਾਂ ਨੇ ਆਪ ਦੀ ਸਪਸ਼ਟ ਸਾਫ਼ ਸ਼ਬਦਾਂ ਦੇ ਵਿੱਚ ਸ਼ਬਦਾਂ ਦੇ ਵਿੱਚ ਇਹ ਕਹਿਤਾ ਕਿ ਜੇਕਰ ਕੋਈ ਲਚਰਤਾ ਫਲਾਊਗਾ ਤਾਂ ਉਹਨੂੰ ਸੋਦਾ ਲਾਉਣਾ ਜ਼ਰੂਰੀ ਵੀ ਆ ਤੇ ਅਸੀਂ ਲਾਵਾਂਗੇ